ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਟਿਕਟੌਕ ਤੋਂ ਮੈਨੂੰ ਨਾ ਵੀਡੀਓ ਮਿਲੀ ਆ, ਬੜਾ ਨਾ ਦਿਲ ਹੋਰ ਤਰ੍ਹਾਂ ਹੋਇਆ ਹਨਾ ਵੀ ਲੋਕ ਨਹੀਂ ਹਟਦੇ ਨਹੀਂ ਹਨਾ। ਜਿੱਦਾਂ ਮਰਜ਼ੀ ਲੋਕਾਂ ਦੇ ਛਿਤਰੌਲ ਹੋਈ ਜਾਵੇ, ਜੋ ਮਰਜ਼ੀ ਹੋਈ ਜਾਵੇ, ਲੋਕ ਇੱਕ ਦੂਜੇ ਤੇ ਧਰਮ ਨੂੰ, ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਨਾਲੇ ਤਾਂ ਰੱਬ ਇੱਕ ਆ ਤੇ ਨਾਲੇ ਇੱਕ ਦੂਜੇ ਨਾਲ ਬੈਰ ਵੀ ਰੱਖਣੇ ਆ, ਨਫ਼ਰਤਾਂ ਵੀ ਰੱਖਣੀਆਂ ਆ। ਫਿਰ ਮੈਂ ਤਾਂ ਕਹਿੰਦਾ ਹੁੰਦਾ ਵੀ ਮੈਂ ਕਿਤੇ ਨਹੀਂ ਜਾਣਾਗਾ, ਮੰਦਰ, ਮਸਜਿਦ, ਗੁਰਦੁਆਰੇ ਮੈਂ ਨਹੀਂ ਜਾਣਾ, ਮੈਂ ਚਰਚ ਵਿੱਚ ਮੈਂ ਨਹੀਂ ਜਾਣਾਗਾ। ਜੇ ਧਰਮ ਸਾਨੂੰ ਇਹ ਚੀਜ਼ਾਂ ਸਿਖਾਉਂਦੇ ਆ ਵੀ ਦੂਜੇ ਦੇ ਧਰਮ ਨੂੰ ਖਤਮ ਕਰ ਦਿਓ, ਦੂਜੇ ਨੂੰ ਖਤਮ ਕਰ ਦਿਓ, ਤਾਂ ਫਿਰ ਮੈਨੂੰ ਇਹਨਾਂ ਧਰਮਾਂ ਦੀ ਜ਼ਰੂਰਤ ਨਹੀਂ ਗੀ। ਮੈਨੂੰ ਨਹੀਂ ਚਾਹੀਦੇ ਇਹ ਧਰਮ, ਮੈਨੂੰ ਕੋਈ ਧਰਮ ਨਹੀਂ ਚਾਹੀਦਾ ਗਾ। ਕਈ ਵਾਰ ਨਾ ਮੈਨੂੰ ਐਂ ਲੱਗਦਾ ਹੁੰਦਾ ਵੀ ਲੋਕ ਨਾ ਕਿੱਦਾਂ ਪੂਛੜ ਚੱਕੀ ਫਿਰਦੇ ਆ, ਆਹ ਉੱਦਾਂ ਤੇ ਫਲਾਣਾ ਇੱਦਾਂ ਤੇ ਢਮਕਾਣਾ ਇੱਦਾਂ, ਲੇਕਿਨ ਮਨਾਂ ਦੇ ਵਿੱਚ ਈਰਖਾ ਆ ਲੋਕਾਂ ਦੇ। ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ, ਕਸਮ ਨਾਲ ਰੋਣ ਆਉਂਦਾ ਹੈ ਦੇਖ ਕੇ ਵੀ ਲੋਕ ਯਾਰ ਕੀ ਕਰ ਰਹੇ ਆ, ਕੀ ਕਰਦੇ, ਕੀ ਸਾਬਤ ਕੀ ਕਰਨਾ ਚਾਹੁੰਦੇ ਆ। ਹਿੰਦੂ, ਮੁਸਲਮਾਨ, ਸਿੱਖ, ਈਸਾਈ, ਇਹ ਸਭ ਜਿੰਨੇ ਵੀ ਇਹਨਾਂ, ਇਹ ਇੱਕ ਦੂਜੇ ਨਾਲ ਕਿੰਨੀ ਇਹਨਾਂ ਦੀ ਉਹ ਹੈਗੀ ਆ ਈਰਖਾ, ਕਿੱਦਾਂ ਕਰਦੇ ਆ ਲੋਕ ਵੀ ਹਾਂ ਸਾਨੂੰ ਕਹੋ ਵੀ ਸਾਡਾ ਧਰਮ ਬਹੁਤ ਵੱਡਾ, ਸਾਡਾ ਉਹ ਨਹੀਂ। ਉਹ ਭਰਾਵੋ ਤੁਸੀਂ ਵੱਡੇ ਆ ਭਾਈ, ਤੁਹਾਡੇ ਦਾਦੇ ਪੋਤੇ ਵੱਡੇ ਆ, ਪਰ ਸਾਡੇ ਵਾਲਿਆਂ ਨੂੰ ਛੋਟੇ ਕਰਕੇ ਵੱਡੇ ਕਾਹਤੇ ਕਰ ਰਹੇ ਆ ਤੁਸੀਂ? ਤੁਸੀਂ ਸਾਡੇ ਵਾਲਿਆਂ ਨੂੰ ਛੋਟੇ ਕਰਕੇ ਆਪਦੇ ਵੱਡੇ ਦਿਖਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਹਾਡੇ ਵੱਡੇ ਆ ਤਾਂ ਭਾਈ ਵੱਡੇ ਆ, ਮੁਬਾਰਕ ਆ, ਬਹੁਤ ਵਧੀਆ ਗੱਲ ਆ, ਪਰ ਸਾਡੇ ਵਾਲਿਆਂ ਨੂੰ ਛੋਟੇ ਕਰਕੇ ਵੱਡੇ ਕਾਹਤੇ ਦਿਖਾਦੇ ਨੇ? ਸਾਡੇ ਵਾਲਿਆਂ ਨੇ ਛੋਟੇ ਨਹੀਂ ਹੋਣਾਗਾ। ਤੁਸੀਂ ਜੋ ਮਰਜ਼ੀ ਕਰ ਲਓ। ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ, ਆਜੋ।
ਜੇਕਰ ਹਿੱਕ ਦੇ ਵਿੱਚ ਵੱਜਣ ਦੀ ਜੁਰਤ ਹੁੰਦੀ ਆ ਨਾ, ਤਾਂ ਚਿਹਰਾ ਦਿਖਾ ਕੇ ਵੀਡੀਓ ਪਾਇਆ ਕਰੋ, ਐਵੇਂ ਖੁਸਰਿਆਂ ਵਾਂਗੂ ਨਟੰਕੀਆਂ ਨਾ ਕਰਿਆ ਕਰੋ।
ਹੂੰ
ਬਿਨਾਂ ਚਿਹਰੇ ਦਿਖਾਏ ਤੋਂ, ਫੇਕ ਆਈਡੀਆਂ ਤੋਂ ਤੁਸੀਂ ਇਦਾਂ ਦੀਆਂ ਗਲਤ ਹਰਕਤਾਂ ਕਰ ਰਹੇ ਹੋ।
ਹੂੰ
ਆਹ ਸਕਰੀਨ ਦੇ ਉੱਪਰ ਇੱਕ ਵੀਡੀਓ ਚੱਲ ਰਹੀ ਆ ਕਿ ਇੱਕ ਇਨਸਾਨ ਗੁਰਬਾਣੀ ਦੀ, ਯਾਨੀ ਕਿ ਆਪਣਾ ਗੁਟਕਾ ਸਾਹਿਬ ਦੀ ਬੇਅਦਬੀ ਕਰ ਰਿਹਾ ਆ, ਸ਼ਰੇਆਮ ਗੁਰਦੁਆਰਾ ਸਾਹਿਬ ਦੇ ਮੂਹਰੇ ਜਾ ਕੇ ਉਸ ਦੇ ਉੱਪਰ ਜਿਹੜਾ ਕਿ ਆਪਣਾ ਪੈਰ ਰੱਖ ਰਿਹਾ ਆ।
ਹੂੰ
ਉਸ ਤੋਂ ਪਹਿਲਾਂ ਇਸ ਇਨਸਾਨ ਨੇ ਹਰਕਤ ਕੀਤੀ ਸੀ ਕਿ ਟੋਇਲਟ ਦੇ ਵਿੱਚ ਆਪਣੇ ਅੰਗ ਪਾੜ ਕੇ ਗੁਟਕਾ ਸਾਹਿਬ ਦੇ ਉਸਨੇ ਜਿਹੜੇ ਕਿ ਸੁੱਟੇ ਸੀਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਵੀ ਆਹ ਏਰੀਏ ਦਾ ਜਾਂ ਜਿਹੜੇ ਵੀ ਮੁਲਕ ਦਾ ਬਾਹਰਲੇ ਦਾ ਗੁਰਦੁਆਰਾ ਸਾਹਿਬ ਆ, ਉਸ ਦਾ ਪਤਾ ਲੱਗ ਸਕੇ ਵੀ ਕਿਹੜੇ ਏਰੀਏ ਦਾ ਇਹ ਗੁਰਦੁਆਰਾ ਸਾਹਿਬ ਆ, ਤੇ ਉੱਥੋਂ ਦੇ ਕੈਮਰਿਆਂ ਦੇ ਵਿੱਚ ਇਸ ਇਨਸਾਨ ਦਾ ਚਿਹਰਾ ਮੂਹਰੇ ਲਿਆਂਦਾ ਜਾਵੇ। ਤੇ ਪੰਜਾਬੀਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਧੰਨਵਾਦ।
ਹੁਣ ਦੇਖ ਲਓ, ਹੁਣ ਦੇਖ ਲਓ, ਇਹ ਵੀਰ ਨੇ ਵੀ ਕਿਹਾ ਵੀ ਵੀਡੀਓ ਨੂੰ ਸ਼ੇਅਰ ਕਰਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਆ, ਪਲੀਜ਼ ਪਲੀਜ਼ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੇ ਕਈ ਵਾਰ ਨਾ ਜਿੱਦਾਂ ਉਹ ਪਿੱਛੇ ਜੇ ਉਹ ਜਦੋਂ ਕਿਸਾਨੀ ਮੋਰਚਾ ਲੱਗਿਆ ਸੀਗਾ, ਉਦੋਂ ਉੱਥੇ ਵੀ ਇੱਦਾਂ ਹੈ ਨਾ ਵੀ ਲਟਕਾ ਤਾ, ਇੱਦਾਂ ਕਰਤਾ, ਉੱਦਾਂ ਕਰਤਾ, ਵੀ ਬਈ ਪਤਾ ਨਹੀਂ, ਕੁਛ ਨਹੀਂ ਕਹਿ ਸਕਦੇ ਕਿ ਕੀ ਹੁੰਦਾ। ਇਹ ਜੀ ਮਿਲੀ ਭਗਤ ਆ, ਇਹ ਉੱਦਾਂ ਉੱਦਾਂ। ਹੁਣ ਆਹ ਕੀ ਮਿਲੀ ਭਗਤ ਆ, ਕਿਉਂ ਕਰਦੇ ਆ? ਨਾ ਕਰਿਆ ਕਰੋ ਯਾਰ ਇੱਦਾਂ, ਕੁਛ ਨਹੀਂ ਲੱਭਣਾਗਾ ਤੁਹਾਨੂੰ, ਕੁਛ ਵੀ ਹਾਸਲ ਨਹੀਂ ਹੋਣਾਗਾ। ਨਫ਼ਰਤ, ਤੁਸੀਂ ਸਿਰਫ ਨਫ਼ਰਤ ਫੈਲਾ ਰਹੇ ਆ। ਇੱਕ ਦਿਨ ਮੈਂ ਕਿ ਮੈਂ ਵੀਡੀਓ ਵੇਖ ਰਿਹਾ ਸੀਗਾ ਤੇ ਉਹ ਮੁਸ- ਮੁਸਲਮਾਨ ਵੀਰ ਆ ਤੇ ਉਹਨਾਂ ਨੇ ਰੋਟੀ ਖਵਾ ਰਹੇ ਆ ਹਨਾ, ਤੇ ਲੰਗਰ ਲਾਇਆ ਹੋਇਆ ਉਹਨਾਂ ਨੇ। ਮੈਨੂੰ ਬਹੁਤ ਵਧੀਆ ਗੱਲ ਲੱਗੀ ਆ। ਉੱਥੇ ਪੱਤਰਕਾਰ ਜਾ ਕੇ ਕਹਿੰਦਾ ਵੀ ਤੁਸੀਂ ਪਹਿਲਾਂ ਕਹਿੰਦੇ ਇਹਨਾਂ ਨੂੰ ਵੀ ਅੱਲਾਹੂ ਅਕਬਰ ਕਹੋ, ਉਹ ਕਹਿੰਦਾ ਨਹੀਂ, ਅਸੀਂ ਨਹੀਂ ਕਹਿੰਦੇ। ਉਹ ਬੰਦੇ ਨੇ ਇੱਕ ਗੱਲ ਬਹੁਤ ਸੋਹਣੀ ਕਹੀ, ਕਹਿੰਦਾ ਜਦੋਂ ਭੁੱਖ ਲੱਗੀ ਹੁੰਦੀ ਹੈ ਨਾ, ਉਦੋਂ ਫਿਰ ਕੋਈ ਵੀ ਧਰਮ ਹੋਵੇ, ਕੋਈ ਵੀ ਬੰਦੇ ਦਾ ਕਿੱਦਾਂ ਦਾ ਵੀ ਕਰਮ ਹੋਵੇ, ਫਿਰ ਇਹ ਢਿੱਡ ਨਹੀਂ ਵੇਖਦਾਗਾ ਵੀ ਇਹ ਮੁਸਲਮਾਨ ਦੇ ਘਰੋਂ ਰੋਟੀ ਆਈ ਆ, ਹਿੰਦੂ ਦੇ ਘਰੋਂ ਆਈ ਆ, ਕਿੱਥੋਂ ਆਈ ਆ। ਸਮਝਣ ਵਾਲੀਆਂ ਗੱਲਾਂ ਹੁੰਦੀਆਂ, ਥੋੜ੍ਹੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ। ਜਿੱਦਾਂ ਧੁੱਪ ਆ, ਅਮੀਰ ਨੂੰ ਵੀ ਲੱਗਦੀ ਹੈ ਤੇ ਗਰੀਬ ਨੂੰ ਵੀ ਲੱਗਦੀ ਹੈ, ਹਿੰਦੂ ਨੂੰ, ਮੁਸਲਮਾਨ ਨੂੰ, ਸਭ ਨੂੰ ਲੱਗਦੀ ਆ। ਜਦੋਂ ਰੱਬ ਫਰਕ ਨਹੀਂ ਕਰਦਾ ਤਾਂ ਫਿਰ ਅਸੀਂ ਕਾਹਦੇ ਇਹ ਫਰਕ ਕਰਦੇ ਇੱਦਾਂ ਦੇ? ਅਸੀਂ ਕਾਹਤੇ ਕਰਦੇ ਹਾਂ ਵੀ ਇਹਨੂੰ ਛੋਟਾ ਕਰੋ, ਇਹਨੂੰ ਵੱਡਾ ਕਰੋ, ਇਹ ਇਹਨਾਂ ਦਾ ਧਰਮ ਛੋਟਾ, ਇਹਨਾਂ ਦਾ ਵੱਡਾ, ਇੱਕ ਦੂਜੇ ਦੀਆਂ ਵੱਢਾਂ ਟੁਕੀਆਂ। ਕੀ ਲੱਭ ਰਿਹਾ ਤੁਹਾਨੂੰ? ਕੁਛ ਨਹੀਂ ਹਾਸਲ ਹੋਣਾ, ਮਰ ਜਾਣਾ ਇੱਕ ਦਿਨ। ਇਹ ਹੈਂਕੜੀ, ਇਹ ਧੌਣ 'ਚ ਕਿੱਲਾ ਉਨਾ ਚਿਰ ਹੀ ਹੁੰਦਾ ਆ ਜਿੰਨਾ ਚਿਰ ਸਾਹ ਚੱਲਦੇ ਆ। ਜਿੰਨਾ ਜਦੋਂ ਇਹ ਨਿਕਲ ਜਾਂਦੇ ਆ ਨਾ, ਸਪਾਟ ਲੰਬਾ ਪਿਆ ਹੁੰਦਾ, ਫਿਰ ਕੋਈ ਨਹੀਂ ਰੱਖਦਾ। ਫਿਰ ਅਗਲੇ ਕਹਿੰਦੇ ਇਹਨਾਂ ਦਾ ਕੰਮ ਨਿਬੇੜੋ, ਜਵਾਕ ਡਰਨਗੇ ਐਵੇਂ ਰਾਤ ਨੂੰ, ਟਾਈਮ ਨਾਲ ਇਹਦਾ ਕੰਮ ਨਿਬੇੜੋ। ਇਹ ਹੈਂਕੜੀਆਂ, ਇਹ ਧੌਂਸਾਂ, ਇਹ ਹੰਕਾਰ ਉਨਾ ਚਿਰ ਹੀ ਆ, ਠੀਕ ਆ। ਸੋ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ, ਮਿਹਰਬਾਨੀ ਆ ਤੁਹਾਡੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.